ਅੱਜ ਜਿਹੜੀ ਤੇਜ਼ੀ ਹੈ ਨਾ, ਲੋਕਾਂ ਨੂੰ ਕੰਫਿਊਜ਼ ਕਰ ਰਹੀ ਹੈ, ਜੁਐਲਰ ਨੂੰ ਕੰਫਿਊਜ਼ ਕਰ ਰਹੀ ਹੈ ਔਰ ਕਸਟਮਰ ਦੀ ਡਿਮਾਂਡ ਡੇ ਟੂ ਡੇ ਜਿਹੜੀ ਹੈ ਬਾਈ weight ਘਟ ਰਹੀ ਹੈ। ਆਉਣ ਵਾਲੇ ਟਾਈਮ 'ਚ ਇੱਦਾਂ ਹੀ ਤੇਜ਼ੀ ਚੱਲਦੀ ਰਹਿ ਗਈ ਤਾਂ ਆਉਣ ਵਾਲੇ ਟਾਈਮ 'ਚ ਕਸਟਮਰ ਨੂੰ ਸਮਾਨ ਜਿਹੜਾ ਹੈਗਾ ਲੈਣਾ ਔਰ ਜੁਐਲਰ ਲਈ ਦੇਣਾ ਦੋਨੋਂ ਮੁਸ਼ਕਲ ਹੋ ਜੂ। ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਖਿਆਲ ਹੈ ਵੀ ਸੋਨਾ ਦੋ ਲੱਖ ਔਰ ਚਾਂਦੀ ਸਾਢੇ ਤਿੰਨ ਚਾਰ ਲੱਖ ਰੁਪਏ ਦਾ ਨਜ਼ਰ ਆ ਰਹੀ।
Jan Hetaishi, टीआरपी नहीं, भरोसा आपका।
ਹਾਂਜੀ ਸਰ, ਕਿੱਦਾਂ ਦੇਖਦੇ ਹੋ ਅੱਜ ਸੋਨੇ ਜਿਹੜਾ ਭਾਅ ਆਸਮਾਨ ਨੂੰ ਛੂਹੀ ਜਾਂਦਾ ਤੇ ਲੋਕਾਂ ਦੀ ਪਹੁੰਚ ਤੋਂ ਬਾਹਰ ਨਹੀਂ ਹੋ ਰਿਹਾ?
ਦੇਖੋ, ਪਹੁੰਚ ਤੋਂ ਤਾਂ ਨੈਚੁਰਲੀ ਬਾਹਰ ਹੈ ਜੀ। ਜਿਨ੍ਹਾਂ ਵਿਚਾਰਿਆਂ ਦੇ ਸ਼ਾਦੀਆਂ ਅੱਗੇ ਆ ਰਹੀਆਂ ਜਾਂ ਸੀਜ਼ਨ ਬਣਿਆ ਹੋਇਆ ਸ਼ਾਦੀ ਵਿਆਹ ਦਾ, ਅਤੇ ਨਾ ਤਾਂ ਇਸ ਭਾਅ ਦੇ ਵਿੱਚ ਮਿਡਲ ਕਲਾਸ ਮਾਈਨਸ ਗਰੀਬ ਆਦਮੀ ਤਾਂ ਕੁਛ ਲੈ ਨਹੀਂ ਪਾ ਰਿਹਾ ਜੀ। ਬਹੁਤ ਵੱਡਾ ਨੁਕਸਾਨ ਜੂਲਰਸ ਨੂੰ ਹੋ ਰਿਹਾ ਔਰ ਭਾਅ ਅੱਗੇ ਵੀ ਘਟਣ ਨੂੰ ਸਾਨੂੰ ਕੋਈ ਨਜ਼ਰ ਨਹੀਂ ਆ ਰਹੇ। ਭਾਅ ਵੀ ਜਦੋਂ ਸਵੇਰੇ ਉੱਠਦੇ ਆ, ਡੇਲੀ ਦੇਖਦੇ ਆ ਕਿ ਦੋ ਤਿੰਨ ਹਜ਼ਾਰ ਗੋਲਡ ਦੇ ਅੰਦਰ, ਪੰਜ ਤੋਂ ਦਸ ਹਜ਼ਾਰ ਰੁਪਏ ਚਾਂਦੀ ਦੇ ਅੰਦਰ, ਇਹ ਐਸਾ ਕੀ ਹੋ ਰਿਹਾ ਵੀ ਜਿਹੜਾ ਸਾਡੀ ਵੀ ਸੋਚ ਤੋਂ ਬਾਹਰ ਆ।
ਤੇ ਹੁਣ ਕਸਟਮਰ ਜਿੱਦਾਂ ਤੁਹਾਡੇ ਕੋਲ ਆ ਰਿਹਾ, ਇਹ ਮਤਲਬ ਗੋਲਡ ਕਿਹੜੇ ਕੈਰੇਟ ਦਾ ਹੁਣ ਜ਼ਿਆਦਾ?
ਨਹੀਂ, ਕੈਰਟ ਤਾਂ ਗੌਰਮੈਂਟ ਵੱਲੋਂ ਜਿਹੜੇ ਬਾਈ ਕੈਰਟ, ਚੌਦਾਂ ਕੈਰਟ ਡਾਇਮੰਡ ਦੇ ਅੰਦਰ ਜਾਂ ਅਠਾਰਾਂ ਕੈਰਟ ਹੈ, ਇਹ ਜੁਐਲਰੀ ਤਾਂ ਉਹੀ ਮਿਲਣੀ ਹੈ ਜੀ। ਪਰ ਸਵਾਲ ਕੀ ਹੈ ਕਿ ਇਹਦੇ ਵਿੱਚ ਇਸ ਰੇਟ ਦੇ ਅੰਦਰ ਕਸਟਮਰ ਦੀ ਚੁਆਇਸ ਕੀ ਪਾਊਗਾ ਬੱਚੇ ਨੂੰ, ਇਹ ਚੀਜ਼ ਦੇਖਣ ਵਾਲੀ ਚੀਜ਼ ਬਣ ਚੁੱਕੀ ਹੈ। ਔਰ ਜਿਹੜਾ ਬਜਟ ਜਿਹਦਾ ਕੁਛ ਵੀ ਨਹੀਂ ਬਣਦਾ ਗੋਲਡ ਦਾ, ਅਗਰ ਕੋਈ ਪੰਜ ਸੱਤ ਲੱਖ ਦਸ ਲੱਖ ਦਾ ਗੋਲਡ ਲੈਣਾ ਚਾਹੁੰਦਾ, ਉਹਦੇ ਵਿੱਚ ਕੀ ਲਏਗਾ?
ਕੁਆਂਟੀਟੀ ਮਤਲਬ ਵੀ ਲੋਕਾਂ ਦੀ ਘੱਟ ਰਹੀ ਆ
ਕੁਆਂਟਿਟੀ ਘੱਟ ਰਹੀ ਹੈ ਔਰ ਜਿਹੜੀ ਜੁਐਲਰੀ ਹੈ ਬੜੀ ਲਾਈਟ ਵੇਟ 'ਚ ਬਣਨੀ ਸ਼ੁਰੂ ਹੋ ਗਈ ਹੈ ਔਰ ਉਸ ਜੁਐਲਰੀ ਦੀ ਲਾਈਫ ਜਿਹੜੀ ਹੈ ਨੈਚੁਰਲੀ ਉਸ ਟਾਈਪ ਦੀ ਬਣ ਗਈ ਵੀ ਉਹਦੀ ਲਾਈਫ ਬਹੁਤ ਘੱਟ ਹੈ।
ਤੇ ਇਹ ਲੋਕਾਂ ਦੀ ਜ਼ਰੂਰਤ ਵੀ ਹੈਗੀ ਆ।
ਤੇ ਜ਼ਰੂਰਤ ਪੂਰੀ ਹੈ ਜੀ, ਇਹ ਇਸਤਰੀ ਧਨ ਦੇ ਨਾਲ ਰਿਲੇਟਡ ਹੈ। ਜੇ ਬੱਚੇ ਦੀ ਸ਼ਾਦੀ ਕਰਨੀ ਹੈ, ਉਹਨੂੰ ਪਾਉਣਾ ਤਾਂ ਹੈਗੀ ਹੈ ਜੀ।
ਤੇ ਹੁਣ ਤੁਸੀਂ ਕਿਸ ਤਰ੍ਹਾਂ ਦੇਖਦੇ ਹੋ ਵੀ ਇਹਦਾ ਭਾਅ ਥੋੜ੍ਹਾ ਘਟਣ ਦੀ ਸੰਭਾਵਨਾ ਹੈਗੀ ਆ ਕਿ?
ਨਹੀਂ, ਦੇਖੋ, ਅਸੀਂ ਪਿਛਲੇ ਪੰਤਾਲੀ ਸਾਲ ਤੋਂ ਦੇਖਦੇ ਹਾਂ, ਇਹ ਪਿਛਲੇ ਪੰਜ ਸੱਤ ਸਾਲ ਭਾਅ ਜਿਹੜਾ ਇੱਕ ਸਟੇਬਲ ਹੁੰਦਾ ਨਾ ਜੀ, ਇਹ ਮਾਰਕੀਟ ਦੇ ਵਿੱਚ ਇੱਕ ਟਰੇਡ ਨੂੰ ਬਹੁਤ ਵੱਡਾ ਫਾਇਦਾ ਹੁੰਦਾ, ਲੋਕਾਂ ਨੂੰ ਵੀ ਫਾਇਦਾ ਕਿ ਨਾਲ ਦੀ ਨਾਲ ਲੋਕਾਂ ਦਾ ਮਨ ਮੰਨਦਾ, ਚੀਜ਼ ਲੈ ਲੈਂਦੇ ਆ। ਔਰ ਅੱਜ ਜਿਹੜੀ ਤੇਜ਼ੀ ਹੈ ਨਾ, ਲੋਕਾਂ ਨੂੰ ਕੰਫਿਊਜ਼ ਕਰ ਰਹੀ ਹੈ, ਜੁਐਲਰ ਨੂੰ ਕੰਫਿਊਜ਼ ਕਰ ਰਹੀ ਹੈ ਔਰ ਕਸਟਮਰ ਦੀ ਡਿਮਾਂਡ ਡੇ ਟੂ ਡੇ ਜਿਹੜੀ ਹੈ ਬਾਈ weight ਘਟ ਰਹੀ ਹੈ।
ਤੇ ਇਹ ਕਿਸ ਤਰ੍ਹਾਂ ਦੇਖਿਆ ਜਾਂਦਾ ਵੀ ਜਦੋਂ ਦੀਵਾਲੀ ਦਾ ਤਿਉਹਾਰ ਸੀ ਤੇ ਹੁਣ ਤੱਕ ਦਾ ਕਿੰਨਾ ਕੁ ਵਾਧਾ ਹੋਇਆ ਇਹਦੇ ਵਿੱਚ?
ਦੇਖੋ, ਵਾਧਾ ਦੀਵਾਲੀ ਤੋਂ ਲੈ ਕੇ ਹੁਣ ਤੱਕ ਅਸੀਂ ਜਿਹੜਾ ਕੈਲਕੂਲੇਟ ਕਰ ਰਹੇ ਹਾਂ, ਉਹ ਨੈਚੁਰਲੀ ਸੱਠ ਤੋਂ ਸੱਤਰ ਪਰਸੈਂਟ ਤੇਜ਼ ਹੈ ਬਾਜ਼ਾਰ।
ਤੇ ਹੁਣ ਜੇ ਕਸਟਮਰ ਤੁਹਾਡੇ ਕੋਲ ਪ੍ਰੋਪਰ ਆ ਰਿਹਾ ਕਿ?
ਅ ਕਸਟਮਰ ਦੇਖੋ, ਸਾਡੇ ਕੋਲ ਤਾਂ ਜਦੋਂ ਆਉਂਦਾ, ਉਹ ਤਾਂ ਦੇਖੋ ਕੁਛ ਐਡਵਾਂਸ ਦੇ ਕੇ ਸਾਡੇ ਕੋਲ ਜੁਐਲਰੀ ਤਾਂ ਬੁੱਕ ਹੁੰਦੀ ਹੈ। ਅਸੀਂ ਅਸੀਂ ਉਸ ਜੋ ਵੀ ਸਾਡੇ ਨਾਲ ਬੁਕਿੰਗ ਹੈ, ਉਹਦੇ 'ਤੇ ਅਸੀਂ ਤਾਂ ਚੱਲ ਰਹੇ ਹਾਂ। ਲੇਕਿਨ ਫਰਦਰ ਜਦੋਂ ਸਵੇਰੇ ਉੱਠਦੇ ਆ ਤਾਂ ਜੋ ਵੀ ਉਹਦੇ ਵਿੱਚ ਪਲੱਸ ਹੋਇਆ ਹੁੰਦਾ, ਕਸਟਮਰ ਦੀ ਡਿਮਾਂਡ ਤਾਂ ਅਸੀਂ ਉਸ ਰੇਟ ਨਾਲ ਪੂਰੀ ਕਰਦੇ ਹਾਂ। ਲੇਕਿਨ ਆਉਣ ਵਾਲੇ ਟਾਈਮ 'ਜੇ ਇੱਦਾਂ ਹੀ ਤੇਜ਼ੀ ਚੱਲਦੀ ਰਹਿ ਗਈ ਤਾਂ ਆਉਣ ਵਾਲੇ ਟਾਈਮ 'ਚ ਕਸਟਮਰ ਨੂੰ ਸਮਾਨ ਜਿਹੜਾ ਹੈਗਾ ਲੈਣਾ ਔਰ ਜੂਲਰ ਲਈ ਦੇਣਾ ਦੋਨੋਂ ਮੁਸ਼ਕਲ ਹੋ ਜਾਊਗਾ।
ਤੇ ਮੈਂ ਜਿਸ ਤਰ੍ਹਾਂ ਹੁਣ ਤੁਹਾਡੇ ਕੋਲ ਬੁਕਿੰਗ ਕੋਈ ਅੱਜ ਕਰਾ ਕੇ ਜਾਂਦਾ ਤੇ ਜੇ ਉਹ ਪਰਸੋਂ ਲੈਣ ਆਉਂਦਾ ਤੇ ਉਹਦਾ ਰੇਟ ਉਹ ਲੱਗੇਗਾ ਕਿ ਅੱਜ ਦੇ ਲੱਗੇਗਾ?
ਹਾਂਜੀ। ਦੇਖੋ, ਨਹੀਂ, ਜਿਹੜਾ ਟ੍ਰੇਡ ਲਾਈਨ ਦੇ ਅੰਦਰ ਜੂਲਰਸ ਹੈ ਨਾ ਜੀ, ਉਹਦੀ ਸੇਮ ਰੇਟ ਦੀ ਜੋ ਬੁਕਿੰਗ ਕਰਾ ਜਾਂਦਾ ਉਹ ਕਮਿਟਡ ਹੈ, ਉਹਦੇ ਵਿੱਚ ਕੋਈ ਫਰਕ ਨਹੀਂ ਪੈਂਦਾ।
ਅੱਛਾ ਜੀ। ਤੇ ਹੁਣ ਤੁਸੀਂ ਕੀ ਕਸਟਮਰ ਨੂੰ ਅਪੀਲ ਕਰੋਗੇ ਵੀ ਕਿਸ ਤਰ੍ਹਾਂ ਵੀ ਲੈਣ ਕਿ ਅੱਜ ਰੁਕਣ?
ਅਸੀਂ ਤਾਂ ਇਹੀ ਕੰਮ ਅਸੀਂ ਤਾਂ ਇਹੀ ਕਹਿੰਦੇ ਹਾਂ ਵੀ ਜਿਸ ਭਾਅ ਦੇ ਵਿੱਚ ਵੀ ਮਨ ਬਣਦਾ ਹੈਗਾ ਇਹ ਲੈ ਲੈਣ, ਕਿਤੇ ਇਹ ਨਾ ਹੋਵੇ ਕਿ ਉਹਨਾਂ ਦੇ ਆਉਣ ਵਾਲੇ ਟਾਈਮ ਦੇ ਸ਼ਾਦੀ ਦੇ ਟਾਈਮ ਤੱਕ ਉਹਨਾਂ ਦਾ ਬਜਟ ਜਿਹੜਾ ਹੈਗਾ ਸਿਰਫ ਗੋਲਡ ਔਰ ਚਾਂਦੀ ਦੇ ਅੰਦਰ ਜਾਂ ਕੁਛ ਵੀ ਜੁਐਲਰੀ ਦੇ ਅੰਦਰ ਵਿਗੜ ਜਾਵੇ। ਅਸੀਂ ਤਾਂ ਕਹਿੰਦੇ ਜਿਸ ਰੇਟ 'ਚ ਮਨ ਬਣਦਾ ਲੈ ਲੈਣ, ਕਿ ਸੋਨਾ ਜਿਹੜਾ ਹੈਗਾ ਸਾਨੂੰ ਜਿਸ ਰੇਟ ਨੂੰ ਕ੍ਰੋਸ ਕਰ ਗਿਆ, ਆਉਣ ਵਾਲੇ ਟਾਈਮ ਦੇ ਵਿੱਚ ਮੇਰਾ ਖਿਆਲ ਹੈ ਵੀ ਸੋਨਾ ਦੋ ਲੱਖ ਔਰ ਚਾਂਦੀ ਸਾਢੇ ਤਿੰਨ ਚਾਰ ਲੱਖ ਰੁਪਏ ਤੱਕ ਨਜ਼ਰ ਆ ਰਹੀ।